ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈ ਸਦਾ ਬਹਾਰ ਦੇ ਫੁੱਲ। ਸਦਾ ਬਹਾਰ ਬਹੁਤ ਹੀ ਪਿਆਰੇ ਫੁੱਲ ਹੁੰਦੇ ਆ ਇਹਦੇ, ਤੇ ਡੈਜ਼ਰਟ ਦੇ ਵਿੱਚ, ਰੇਤਲੇ ਇਲਾਕਿਆਂ ਦੇ ਵਿੱਚ ਜਿੱਥੇ ਪਾਣੀ ਦੀ ਘਾਟ ਹੁੰਦੀ ਹੈ, ਉਹਨਾਂ ਥਾਵਾਂ ਦੇ ਉੱਤੇ ਇਹ ਪੌਦਾ ਬੜਾ ਸੋਹਣਾ ਗਰੋ ਕਰਦਾ, ਕਿਉਂਕਿ ਇਹਨੂੰ ਪਾਣੀ ਦੀ ਬਹੁਤੀ ਜ਼ਰੂਰਤ ਨਹੀਂ ਹੁੰਦੀ ਤੇ ਬਹੁਤ ਸਖਤ ਜਿਹੜੇ ਹਾਲਾਤ ਹੈ ਵਾਤਾਵਰਨ ਦੇ, ਉਹਨਾਂ ਵਿੱਚ ਵੀ ਇਹ ਸਰਵਾਈਵ ਕਰਦਾ। ਇਹ ਗੁਲਾਬੀ ਫੁੱਲਾਂ ਵਾਲਾ ਸਦਾਬਹਾਰ ਹੈ। ਸਦਾਬਹਾਰ ਇਹਨੂੰ ਕਿਉਂ ਕਿਹਾ ਜਾਂਦਾ? ਕਿਉਂਕਿ ਸਾਰਾ ਸਾਲ ਇਹਦੇ 'ਤੇ ਫੁੱਲ ਨਿਕਲਦੇ ਰਹਿੰਦੇ ਆ ਤੇ ਸਾਰਾ ਸਾਲ ਇਸ ਬੂਟੇ 'ਤੇ ਬਹਾਰ ਰਹਿੰਦੀ ਹੈ, ਤੇ ਜਿੱਥੇ ਲੱਗਿਆ ਹੁੰਦਾ ਉੱਥੇ ਵੀ ਬਹਾਰ ਲਿਆਈ ਰੱਖਦਾ ਆਪਣੇ ਫੁੱਲਾਂ ਨਾਲ। ਬਹੁਤ ਪਿਆਰੇ ਫਲਾਵਰਸ ਹੁੰਦੇ ਆ ਇਹਦੇ, ਦੇਖੋ ਤੁਸੀਂ। ਤੇ ਇਹ ਮੈਡੀਸਾਈਨਲ ਪਲਾਂਟ ਹੈ, ਇੱਕ ਔਸ਼ਧੀ ਬੂਟਾ ਵੀ ਹੈ। ਸ਼ੂਗਰ ਦੇ ਵਿੱਚ ਕਿਹਾ ਜਾਂਦਾ ਕਿ ਇਹਦੇ ਜੇ ਪੱਤੇ ਅਸੀਂ ਖਾਂਦੇ ਹਾਂ ਤਾਂ ਡਾਇਬਟਿਕ ਜਿਹੜੇ ਪੇਸ਼ੈਂਟ ਉਹਨਾਂ ਲਈ ਇਹ ਬਹੁਤ ਵਧੀਆ ਹੁੰਦੇ ਆ। ਪਰ ਕੋਈ ਵੀ ਪੌਦਾ ਜਦੋਂ ਅਸੀਂ ਖਾਣਾ ਹੈ ਜਾਂ ਉਹਨੂੰ ਦਵਾਈ ਦੇ ਰੂਪ 'ਚ ਲੈਣਾ ਤਾਂ ਸਾਨੂੰ ਕਿਸੇ ਐਕਸਪਰਟ ਦੀ ਰਾਏ ਲੈਣੀ ਲੈਣੀ ਬਹੁਤ ਜ਼ਰੂਰੀ ਹੁੰਦੀ ਹੈ। ਇਹਦੇ ਵਿੱਚ ਦੋ ਰੰਗ ਮਿਲਦੇ ਆ, ਇੱਕ ਚਿੱਟੇ ਰੰਗਾਂ ਵਾਲਾ ਸਦਾਬਹਾਰ ਹੁੰਦਾ ਤੇ ਇਹ ਗੁਲਾਬੀ ਰੰਗ ਆ। ਹਾਈਬ੍ਰਿਡ ਜਿਹੜੀਆਂ ਕਿਸਮਾਂ ਹੈ ਉਹਦੇ ਵਿੱਚ ਹੋਰ ਵੀ ਰੰਗ ਆਉਂਦੇ, ਜਿਵੇਂ ਲਾਲ ਹੋ ਗਿਆ ਜਾਂ ਸੰਤਰੀ ਹੋ ਗਿਆ, ਬੜੇ ਕਿਸਮਾਂ ਦੇ ਰੰਗ ਹੈ। ਪਰ ਇਹ ਜਿਹੜਾ ਦੇਸੀ ਹੈ, ਇਹ ਦੋ ਰੰਗਾਂ 'ਚ ਹੀ ਮਿਲਦਾ ਮੇਨ ਸਾਨੂੰ, ਗੁਲਾਬੀ ਤੇ ਚਿੱਟਾ। ਤੇ ਆਪਣੇ ਆਪ ਹੀ ਦੇਖੋ ਇਹਦੇ ਪੌਦੇ ਉੱਗੇ ਹੁੰਦੇ ਬਿਨਾਂ ਕਿਸੇ ਖਾਸ ਧਿਆਨ ਤੋਂ ਜਾਂ ਇਹਨੂੰ ਬੀਜਣ ਤੋਂ ਬਿਨਾਂ ਹੀ, ਬਿਨਾਂ ਪਾਣੀ ਤੋਂ ਸਰਵਾਈਵ ਕਰਦੇ ਆ। ਇਹ ਹੁਣ ਆਪਣੇ ਆਪ ਹੀ ਉੱਗਿਆ। ਇਹ ਰੁੱਖ ਹੈਗਾ ਚੀਲ ਦਾ, ਦੇਖੋ। ਤੇ ਚੀਲ ਦੇ ਪੌਦੇ ਦੇ ਨਾਲ ਇਹਦਾ ਬੀਜ ਉੱਡ ਕੇ ਆ ਗਿਆ ਤੇ ਇਹ ਇੱਥੇ ਜਿੰਨਾ ਵੀ ਥੋੜਾ ਬਹੁਤ ਇਹਨੂੰ ਪਾਣੀ ਮਿਲਿਆ, ਇਹ ਗਰੋ ਕਰ ਗਿਆ। ਤੇ ਦੇਖੋ ਕਿੰਨਾ ਸੋਹਣਾ ਲੱਗਦਾ ਕਿ ਇਹ ਦੇਖੋ ਤੁਸੀਂ, ਇਹ ਚੀਲ ਦਾ ਬੂਟਾ ਤੇ ਨਾਲ ਸਦਾਬਹਾਰ।